ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਰਾਜਪ੍ਰੀਤ ਸਿੰਘ ਲੈ ਕੇ ਆਇਆ ਅੱਜ ਇੱਕ ਨਵੀਂ ਵੀਡੀਓ ਵਿੱਚ। ਤੇ ਅੱਜ ਆਪਾਂ ਚੱਲਾਂਗੇ ਜੱਗੇ ਦੇ ਘਰੇ ਤੇ ਤੁਹਾਨੂੰ ਦਿਖਾਣੇ ਆ ਜੱਗੇ ਘਰੇ ਮਿਸਤਰੀ ਲੱਗੇ ਹੋਏ ਆ, ਕੰਮਕਾਰ ਚੱਲ ਰਿਹਾ। ਤੇ ਦੇਖੋ ਤੁਸੀਂ ਪੂਰੀ ਵੀਡੀਓ।
ਦੋਸਤੋ, ਮੈਂ ਅੱਜ ਆਇਆ ਸੀਗਾ ਜੱਗੇ ਘਰੇ ਤੇ ਦੇਖਿਆ ਮੈਂ ਇੱਥੇ ਬਹੁਤ ਹੀ ਵਧੀਆ ਕੰਮ ਚੱਲ ਰਿਹਾ। ਮਿਸਤਰੀ ਪਲਸਤਰ ਕਰ ਰਹੇ ਹਨ, ਗੇਟ ਦੇ ਕੋਲ ਐਂਟਰੀ ਗੇਟ ਬਣਾਇਆ ਜਾ ਰਿਹਾ। ਹਰੇਕ ਕੰਮ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਕੀਤਾ ਜਾ ਰਿਹਾ। ਮਿਸਤਰੀ ਬਹੁਤ ਹੀ ਅਨੁਭਵੀ ਤੇ ਤਜਰਬੇਕਾਰ ਬੰਦੇ ਹਨ ਤੇ ਬਹੁਤ ਹੀ ਸੋਹਣਾ ਕੰਮ ਕਰਦੇ ਹਨ। ਤੁਸੀਂ ਦੇਖ ਸਕਦੇ ਹੋ ਦੋਸਤੋ, ਪਲਸਤਰ ਬਹੁਤ ਹੀ ਵਧੀਆ ਹੋ ਰਿਹਾ। ਜਿਹੜਾ ਕੋਈ ਵੀ ਦੇਖੇ ਉਹ ਕਹੇ ਕਮਾਲ ਦਾ ਕੰਮ ਕੀਤਾ ਗਿਆ। ਤੇ ਦੋਸਤੋ, ਤੁਸੀਂ ਦੇਖ ਸਕਦੇ ਹੋ ਤੇ ਇੱਧਰ ਨਜ਼ਰ ਮਾਰੋ, ਤੁਸੀਂ ਦੇਖ ਸਕਦੇ ਹੋ ਕਿੰਨੀ ਸਾਫ਼ ਸਫਾਈ ਕੀਤੀ ਹੈ ਕੰਮ 'ਚ ਤੇ ਬਹੁਤ ਹੀ ਸੋਹਣਾ ਕੰਮ ਕਰਦੇ ਹਨ ਮਿਸਤਰੀ ਜੀ। ਇਹ ਪਿੰਡ ਲਿਆਣਾ ਤੋਂ ਹਨ ਤੇ ਤੁਸੀਂ ਦੇਖ ਸਕਦੇ ਹੋ ਆਪਣੇ ਦੋਨੇ ਮਿਸਤਰੀ ਬਹੁਤ ਹੀ ਤਜਰਬੇਕਾਰ ਅਤੇ ਮਿਹਨਤੀ ਬੰਦੇ ਹਨ। ਤੇ ਆਓ ਤੁਹਾਨੂੰ ਮੈਂ ਜੱਗੇ ਦਾ ਪੂਰਾ ਘਰ ਦਿਖਾਣਾ। ਆਹ ਦੇਖੋ ਦੋਸਤੋ, ਛੱਤ ਕਿੰਨੀ ਸਾਫ਼ ਸਫਾਈ ਨਾਲ ਕੰਮ ਕੀਤਾ ਗਿਆ ਹੈ। ਤੇ ਦੋਸਤੋ, ਦੇਖ ਸਕਦੇ ਹੋ ਹਰੇਕ ਕਮਰੇ ਵਿੱਚ ਕੰਮ ਚੱਲ ਰਿਹਾ ਹੈ। ਤੇ ਆਹ ਦੋਸਤੋ, ਦੇਖ ਸਕਦੇ ਹੋ ਬਾਹਰ ਦਾ ਵਿਊ। ਤੇ ਆਹ ਤੁਸੀਂ ਦੇਖ ਸਕਦੇ ਹੋ ਗਾਇਸ, ਆਹ ਬਾਹਰ ਦਾ ਬਾਥਰੂਮ ਦੇਖੋ ਕਿੰਨੇ ਸੋਹਣੇ ਬਣਿਆ। ਤੇ ਆਹ ਤੁਸੀਂ ਦੇਖ ਸਕਦੇ ਹੋ ਹਾਲੇ ਕੰਮ ਪੂਰਾ ਕੰਪਲੀਟ ਨਹੀਂ ਹੋਇਆ, ਪਰ ਲਗਭਗ 80% ਕੰਮ ਹੋ ਚੁੱਕਿਆ, ਬਸ ਥੋੜਾ ਬਹੁਤ ਰਹਿੰਦਾ। ਤੇ ਤੁਸੀਂ ਆਹ ਦੇਖ ਸਕਦੇ ਹੋ ਅੰਦਰ ਦਾ ਤੁਹਾਨੂੰ ਵਿਊ ਦਿਖਾਣੇ ਆ। ਆਹ ਗਾਇਸ ਦੇਖੋ, ਪੇਂਟਰ ਸਾਹਿਬ ਤੇ ਮਿਸਤਰੀ ਹੋਰਾਂ ਨੇ ਕਿੰਨਾ ਸੋਹਣਾ ਕੰਮ ਕੀਤਾ। ਆਹ ਦੇਖ ਸਕਦੇ ਹੋ Jaswant Painter ਨੇ ਬਹੁਤ ਹੀ ਸੋਹਣਾ ਕਲਰ ਕੀਤਾ ਤੇ ਬਹੁਤ ਹੀ ਸਾਫ਼ ਸਫਾਈ ਵਾਲਾ ਕੰਮ ਕੀਤਾ ਹੈ। ਆਹ ਦੇਖੋ ਗਾਇਸ, ਬਹੁਤ ਹੀ ਜ਼ਿਆਦਾ ਵਧੀਆ ਕੰਮ ਹੈ। ਦੇਖ ਸਕਦੇ ਹੋ ਗਾਇਸ, ਬਹੁਤ ਸੋਹਣਾ ਕੰਮ, ਬਹੁਤ ਹੀ ਸੋਹਣੇ ਕਲਰ ਆ। ਆਹ ਦੇਖੋ ਗਾਇਸ ਬਰਾਂਡਾ। ਤੇ ਆਹ ਤੁਸੀਂ ਦੇਖ ਸਕਦੇ ਹੋ ਹੁਣ ਅੰਦਰ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਜੱਗੇ ਕੋਲ। ਜੱਗਾ ਵੀ ਅੰਦਰ ਕੰਮ ਕਰ ਰਿਹਾ ਹਨ। ਆਹ ਦੇਖ ਸਕਦੇ ਹੋ ਜੱਗਾ ਵੀ ਮਿਹਨਤ ਕਰ ਰਿਹਾ ਪੂਰੀ। ਜੱਗਾ ਬਹੁਤ ਹੀ ਸਾਫ਼ ਸਫਾਈ ਨਾਲ ਕੰਮ ਕਰ ਰਿਹਾ, ਦੇਖ ਸਕਦੇ ਹੋ ਗਾਇਸ। ਤੇ ਇਹ ਰਸੋਈ ਵਿੱਚ ਕੰਮ ਕਰ ਰਹੇ ਹਨ ਅਤੇ ਜੋ ਗਰਮ ਹਵਾ ਉਹ ਬਾਹਰ ਭੇਜਣ ਲਈ ਪੱਖਾ ਲਾ ਰਹੇ ਹਨ। ਦੇਖ ਸਕਦੇ ਹੋ ਗਾਇਸ। ਜੱਗੇ ਦੀ ਮਿਹਨਤ ਕਿਵੇਂ ਲੱਗ ਰਹੀ, ਕਮੈਂਟ ਕਰਕੇ ਜ਼ਰੂਰ ਦੱਸਿਓ।
ਦੋਸਤੋ, ਤੁਸੀਂ ਦੇਖ ਸਕਦੇ ਹੋ ਜੱਗਾ ਬਹੁਤ ਹੀ ਸਰਲ ਤਰੀਕੇ ਨਾਲ ਕੰਮ ਕਰ ਰਹੇ ਹਨ ਤੇ ਜੱਗਾ ਧਿਆਨ ਨਾਲ ਥੋੜਾ ਜਿਹਾ ਹੱਥ ਤੇ ਨਾ ਵੱਜ ਜਾਵੇ। ਦੇਖ ਸਕਦੇ ਹੋ ਕੁਝ ਤਾਂ ਜੱਗੇ ਨੇ ਕਰ ਦਿੱਤਾ, ਬਸ ਥੋੜਾ ਬਹੁਤ ਰਹਿੰਦਾ ਤੇ ਜਲਦੀ ਨਿਪਟਾ ਦੇਣਗੇ ਜੱਗਾ ਕੰਮ। ਤੇ ਦੋਸਤੋ, ਦੇਖ ਸਕਦੇ ਹੋ ਜੱਗਾ ਘਰ ਵਿੱਚ ਇੱਦਾਂ ਕੰਮ ਕਰਦੇ ਰਹਿੰਦੇ ਹਨ, ਮਿਹਨਤੀ ਅਤੇ ਤਜਰਬੇ ਵਾਲੇ ਬੰਦੇ ਹਨ।
ਆਜੋ ਗਾਇਸ, ਤੁਹਾਨੂੰ ਜਸਵੰਤ ਪੇਂਟਰ ਦੁਆਰਾ ਕੀਤੇ ਗਏ ਕੰਮ ਕਾਰ ਨੂੰ ਦਿਖਾਣੇ ਆ।
ਤੇ ਆਹ ਦੇਖ ਸਕਦੇ ਹੋ, ਆਪਣੇ ਸਤਿਕਾਰਯੋਗ ਤਾਇਆ ਜੀ ਵੀ ਪੂਰੇ ਮਿਹਨਤ ਨਾਲ ਕੰਮ ਕਰ ਰਹੇ ਹਨ।
ਦੇਖ ਸਕਦੇ ਹੋ ਗਾਇਸ, Jaswant Painter ਬੜੀ ਹੀ ਮਿਹਨਤ ਨਾਲ ਕੰਮ ਕਰਦੇ ਨੇ, ਰੰਗਾਂ ਨਾਲ ਕੰਧਾਂ ਨੂੰ ਵੀ ਰੂਹ ਦੇ ਦਿੰਦੇ ਨੇ। ਇਹਨਾਂ ਦੇ ਹੱਥਾਂ ਦਾ ਕਮਾਲ ਨਾਲ ਘਰ ਚਮਕਣ ਲੱਗ ਪੈਂਦੇ ਨੇ ਤੇ ਜਿਵੇਂ ਇਹ ਕੰਮ ਕਰਦੇ ਨੇ, ਇਹਨਾਂ ਦਾ ਜਜ਼ਬਾ ਹੀ ਵੱਖਰਾ ਹੈ।
Jaswant Painter ਜੀ ਨੂੰ ਇਸ ਕੰਮ ਦਾ ਕਈ ਸਾਲਾਂ ਦਾ ਤਜਰਬਾ ਹੈ। ਹਰ ਕੰਮ ਵਿੱਚ ਉਹ ਆਪਣੀ ਕਲਾ ਦਿਖਾ ਕੇ ਲੋਕਾਂ ਦੇ ਘਰ ਸੋਹਣੇ ਕਰ ਦਿੰਦੇ ਨੇ। ਮਿਹਨਤ ਤੇ ਲਗਨ ਨਾਲ ਕੰਮ ਕਰਨਾ, ਇਹ ਹੈ Jaswant Painter ਦੀ ਖਾਸੀਅਤ। ਗ੍ਰਾਹਕਾਂ ਦਾ ਭਰੋਸਾ ਹੀ ਉਹਨਾਂ ਦੀ ਸਭ ਤੋਂ ਵੱਡੀ ਕਮਾਈ ਹੈ। ਤੇ ਦੋਸਤੋ, ਆਪਾਂ Jaswant Painter ਦਾ ਨੰਬਰ ਥੱਲੇ ਲਾ ਦਾਂਗੇ। ਤੇ ਦੋਸਤੋ, ਇਸ ਸਮੇਂ ਜੱਗਾ ਰਸੋਈ ਵਿੱਚ ਕੰਮ ਕਰ ਰਿਹਾ ਹੈ। ਇਹ ਆਪਣੇ ਹੱਥ ਨਾਲ ਪੱਖੇ ਲਈ ਛੇਦ ਬਣਾ ਰਿਹਾ ਹੈ ਤਾਂ ਜੋ ਰਸੋਈ ਦੀ ਗਰਮ ਹਵਾ ਬਾਹਰ ਜਾ ਸਕੇ। ਇਹ ਕੰਮ ਕਾਫੀ ਧੀਰਜ ਤੇ ਤਜਰਬੇ ਨਾਲ ਕਰ ਰਿਹਾ ਹੈ। ਵੇਖੋ ਜੀ, ਹਰ ਘਰ ਦੇ ਕੰਮ ਵਿੱਚ ਜੱਗਾ ਹਮੇਸ਼ਾ ਅੱਗੇ ਰਹਿੰਦਾ ਹੈ। ਜਿੱਥੇ ਵੀ ਮਦਦ ਦੀ ਲੋੜ ਪੈਂਦੀ ਹੈ, ਉਹ ਆਪਣੇ ਆਪ ਕੰਮ ਸ਼ੁਰੂ ਕਰ ਦਿੰਦਾ ਹੈ। ਇਹੀ ਜੱਗੇ ਦੀ ਖਾਸੀਅਤ ਹੈ। ਨਾ ਸਿਰਫ ਆਪਣੇ ਲਈ ਸਗੋਂ ਪਰਿਵਾਰ ਲਈ ਵੀ ਹਮੇਸ਼ਾ ਸੋਚਦਾ ਹੈ। ਜਿਵੇਂ ਉਹ ਕਹਿੰਦਾ ਹੈ, ਘਰ ਦੀ ਸੁਵਿਧਾ ਵੀ ਅਸਲੀ ਖੁਸ਼ੀ ਹੈ। ਐਸੇ ਹੀ ਲੋਕ ਘਰ ਨੂੰ ਘਰ ਬਣਾਉਂਦੇ ਹਨ। ਤੇ ਤੁਸੀਂ ਦੇਖ ਸਕਦੇ ਹੋ ਗਾਇਸ, ਅੱਜ ਦਾ ਵਲੋਗ ਆਪਾਂ ਇੱਥੇ ਹੀ ਖਤਮ ਕਰਦੇ ਹਾਂ ਤੇ ਮਿਲਦੇ ਹਾਂ ਆਪਾਂ ਅਗਲੇ ਵਲੋਗ 'ਚ। ਧੰਨਵਾਦ ਦੋਸਤੋ।